ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਮਾਹਰ,
ਮਿੱਠਾ ਸਿੰਘ ਜੀ,
ਉਹ ਬੱਲੇ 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 ਬੱਲੇ, ਚੌਹਾਨ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਜੈ ਹਿੰਦ। ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ। ਕਿਆ ਬਾਤ ਹੈ।
ਜੈ ਹਿੰਦ ਜੀ, ਜੈ ਹਿੰਦ।
ਬੈਠੋ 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 ਚੌਹਾਨ ਸਾਹਿਬ।
ਜੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਐ ਰੌਣਕਾਂ ਲਾਤੀਆਂ ਤੁਸੀਂ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਬੁਲਾਇਆ ਸੀ ਤੇ ਫਿਰ ਅਸੀਂ ਆ ਗਏ ਜੀ।
ਸੁਣਾਓ ਕੀ ਹਾਲ? ਚੰਗਾ ਕੀਤਾ ਕਿ ਵਧੀਆ, ਇੱਕ ਇੱਕ ਤੇ ਇੱਕ ਕਹਿੰਦੇ 11 ਹੋ ਜਾਂਦੇ ਆ।
ਹਾਂ ਹਾਂ, ਹੋਰ ਸੁਣਾਓ। ਬਿਲਕੁਲ, ਤੁਸੀਂ ਕਿਹਾ ਸੀ ਨਾ ਆਪਾਂ ਬੈਠਕ ਦੀ ਰੌਣਕ ਵਧਾਉਣੀ ਆ ਅੱਜ ਫੇਰ ਸ਼ਾਮ ਨੂੰ।
ਆਪੇ ਬਿਲਕੁਲ ਵਧਾਉਣੀ ਆ, ਵਧਾਉਣੀ ਆ।
ਮੈਂ ਕਿਹਾ ਵੀ ਅੱਜ ਉਹਨਾਂ ਕੋਲ ਚੱਲੀਏ ਹੁਣ, ਫੇਰ ਟਾਈਮ ਹੋ ਗਿਆ।
ਚੰਗਾ ਕੀਤਾ ਡਾਕਟਰ ਸਾਹਿਬ ਨੂੰ ਤੁਸੀਂ ਨਾਲ ਲੈ ਕੇ ਆਏ ਹੋ, ਇਹ ਹੋਰ ਸੋਨੇ ਤੇ ਸੁਹਾਗਾ ਹੋ ਗਿਆ, ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਉੱਥੇ ਜਾਣ ਪਛਾਣ ਕਰਾਓ ਡਾਕਟਰ ਸਾਹਿਬ
ਡਾਕਟਰ ਸ਼ੁਭਕਰਨ ਸਿੰਘ ਧਾਲੀਵਾਲ, ਬਲਾਕ ਖੇਤੀਬਾੜੀ ਅਫਸਰ ਨੇ ਇਹ, ਬਲਾਕ ਹੈ ਖਰੜ, ਜ਼ਿਲ੍ਹਾ ਮੋਹਾਲੀ,
ਜੀ। ਜੀ, ਹਾਂ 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 ਹਾਂ, ਬੜਾ ਪੁਰਾਣਾ, ਬੜਾ ਪੁਰਾਣਾ ਨਗਰ ਹੈ ਜੀ ਉਹ, ਬੜਾ ਪੁਰਾਣਾ।
ਤੇ ਉੱਥੋਂ ਇਹ ਤਸ਼ਰੀਫ ਲੈ ਕੇ ਆਏ ਨੇ। ਬਿਲਕੁਲ ਜੀ ਬਿਲਕੁਲ, ਬੜਾ ਪੁਰਾਣਾ ਨਗਰ ਹੈ ਜੀ।
ਡਾਕਟਰ ਸਾਹਿਬ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ ਮਿੱਠਾ ਸਿੰਘ ਜੀ। ਧੰਨਵਾਦ ਜੀ ਤੁਹਾਡਾ।
ਹੈਂ, ਡਾਕਟਰ ਸਾਹਿਬ ਆਏ ਆ,
ਹਾਂਜੀ
ਹਾਂ,
ਇਹਨਾਂ ਨਾਲ ਕਰਦੇ ਆ ਗੱਲਬਾਤ ਪੂਰੀ।
ਬਿਲਕੁਲ ਕਰਾਂਗੇ ਜੀ।
ਤੁਸੀਂ ਸੁਣਾਓ, ਠੀਕ ਠਾਕ ਹੋ?
ਮੈਂ ਵਧੀਆ ਜੀ, ਵਧੀਆ, ਆਨੰਦ ਮੰਗਲ ਹੈ।
ਵਧੀਆ ਹੀ ਚਾਹੀਦਾ, ਵਧੀਆ ਹੀ ਚਾਹੀਦਾ।
ਹੂੰ ਹੂੰ
ਚੌਹਾਨ ਸਾਹਿਬ ਦੇਖੋ, ਤੁਸੀਂ ਪਿੰਡ ਦੇ ਸਾਡੇ ਦੇ ਸੂਝਵਾਨ ਪੜ੍ਹੇ ਲਿਖੇ ਲੋਕ ਹੋ, ਹੈਂ।
ਉਹ ਮਹਾਰਾਜ,
ਅੱਜ ਅਸੀਂ ਨਾ ਕੌਮੀ ਤੌਰ ਤੇ ਬਾਲੜੀ ਦਿਵਸ ਮਨਾਉਂਦੇ,
ਹਾਂ, ਬਾਲੜੀ ਦਿਵਸ ਮਨਾ ਰਹੇ ਹਾਂ ਕੌਮੀ ਪੱਧਰ ਤੇ।
ਕੌਮੀ, ਹੈ ਨਾ? ਤੇ ਤੁਸੀਂ ਇਹ ਦੇਖੋ ਵੀ ਇਹ ਜਦੋਂ ਅਸੀਂ ਦਿਹਾੜੇ ਇਹ ਦਿਵਸ ਮਨਾਉਂਦੇ ਹਾਂ
ਬਿਲਕੁਲ ਬਿਲਕੁਲ।
ਜੀ
ਤੇ ਇਹਨਾਂ ਦੀ ਇੱਕ ਵਜ੍ਹਾ ਹੁੰਦੀ ਹੈ,
ਹਾਂ ਬਿਲਕੁਲ, ਇਹਨਾਂ ਦੀ ਵਜ੍ਹਾ ਹੁੰਦੀ ਹੈ ਜੀ। ਇਹਨਾਂ ਦੀ ਵਜ੍ਹਾ ਹੁੰਦੀ ਹੈ ਕਿ ਅਸੀਂ ਇਹਨਾਂ ਦਿਵਸ ਦੇ ਉੱਤੇ ਉਹਨਾਂ ਦੇ ਬਾਲੜੀਆਂ ਦੇ ਹੱਕਾਂ ਸੰਬੰਧੀ ਉਹਨਾਂ ਨੂੰ ਵੀ ਜਾਗਰੂਕ ਕਰੀਏ ਤੇ ਸਾਡੇ ਸਾਰੇ ਆਲੇ ਦੁਆਲੇ ਨੂੰ ਵੀ ਜਾਗਰੂਕ ਕਰੀਏ ਕਿ ਉਹਨਾਂ ਦੇ ਜਾਗਰੂਕ ਕਰੀਏ, ਬੱਚਿਆਂ ਦੀ ਦੇਖਭਾਲ ਚੰਗੀ ਤਰ੍ਹਾਂ ਕਰੀਏ।
ਪੂਰੇ ਮੁਆਸ਼ਰੇ ਨੂੰ ਜਿਹੜਾ ਹੈ ਉਹ ਅਸੀਂ ਜਾਗਰੂਕ ਕਰੀਏ, ਕਰਨੀ ਪੈਣੀ ਹੈ ਜੀ। ਦੇਖੋ, ਇੱਕ ਵਕਤ ਹੁੰਦਾ ਸੀ
ਬਿਲਕੁਲ।
ਜੀ।
ਬਾਲੜੀਆਂ ਦੇ ਜਨਮ ਨਹੀਂ ਸੀ ਲੈਣ ਦਿੰਦੇ ਹੁੰਦੇ,
ਹਾਂ
ਹਾਂ, ਬਿਲਕੁਲ ਜੀ।
ਉਹ ਵਕਤ ਲੰਘ ਗਿਆ। ਹੁਣ ਵਕਤ ਬਦਲ ਗਿਆ, ਹੁਣ ਬਾਲੜੀਆਂ ਆਪਣੇ ਹੱਕ ਲੈਣਾ ਜਾਣਦੀਆਂ ਵੀ ਨੇ ਤੇ ਸਾਨੂੰ ਉਹਨਾਂ ਦੇ ਹੱਕ ਦੇਣੇ ਪੈਣੇ ਵੀ ਆ।
ਬਿਲਕੁਲ ਜੀ।
ਹਾਂ,
ਹੂੰ
ਹੁਣ ਕਹਿੰਦੇ ਕੁੜੀ ਬਚਾਓ, ਕੁੜੀ ਪੜ੍ਹਾਓ, ਕੁੜੀਆਂ ਨੂੰ ਵੱਡੇ ਵੱਡੇ ਅਫਸਰ ਬਣਾਓ।
ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਕੁੜੀਆਂ ਮਾਣ ਆ ਸਾਡਾ।
ਬਿਲਕੁਲ।
ਮਿੱਠਾ ਸਿੰਘ ਜੀ, ਹਰ ਘਰ ਦੇ ਵਿੱਚ ਨਾ ਜੇ ਕਿਸੇ ਵੀ ਤੁਸੀਂ ਫਾਦਰ ਨਾਲ ਗੱਲ ਕਰਦੇ ਹੋ ਨਾ ਜਾਂ ਮਦਰ ਨਾਲ ਗੱਲ ਕਰਦੇ ਹੋ, ਉਹ ਇਹੀ ਤੁਹਾਨੂੰ ਕਹਿਣਗੇ ਕਿ ਸਾਰਿਆਂ ਤੋਂ ਵੱਧ ਪਿਆਰ ਆ ਜਿਹੜੀ ਸਾਡੀ ਧੀ ਸਾਡਾ ਲੈਂਦੀ ਹੈ।
ਜੀ ਜੀ। ਅਸੀਂ ਨਾ ਡਾਕਟਰ ਸਾਹਿਬ ਬੜੇ ਮਤਲਬੀ ਲੋਕ ਆ।
ਹਾਂਜੀ ਜੀ।
ਸਾਡੇ ਵਿਆਹ ਹੁੰਦਾ ਨਾ ਜਦੋਂ ਜਵਾਕ ਦਾ, ਤੇ ਅਸੀਂ ਭਾਲਦੇ ਹਾਂ ਵੀ ਸਾਲ 2 ਸਾਲ ਚ ਹੁਣ ਪੋਤਾ ਹੋ ਜਾਏ,
ਹੂੰ।
ਹਾਂ,
ਹਾਂ,
ਹੈ ਨਾ?
ਬਿਲਕੁਲ ਜੀ।
ਬਿਲਕੁਲ ਜੀ।
ਤੇ ਪਹਿਲੇ ਪਹਿਲੇ ਲੈ ਬਈ ਪੋਤਾ ਹੋਣਾ, ਪੋਤਾ ਹੋਣਾ,
ਹੂੰ।
ਹਾਂਜੀ।
ਤੇ ਜਦੋਂ ਜੇ 3-4 ਸਾਲ ਲੰਘ ਜੇ ਤੇ ਫਿਰ ਉਸੇ ਰੱਬ ਅੱਗੇ ਅਰਦਾਸ ਕਰਦੇ ਆ, ਉਹ ਤੂੰ ਦੇ ਦੇ ਪੋਤੀ ਹੀ ਦੇ ਦੇ,
ਹਾਂ,
<laughs> ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੈ ਨਾ?
ਦੇ ਦੇ, ਭਾਵੇਂ ਪੋਤੀ ਦੇ ਦੇ।
ਦੇ ਦੇ ਭਾਵੇਂ ਉਹ, ਪਰ ਇਹ ਨਹੀਂ, ਤੂੰ ਕਹਿ ਸਾਨੂੰ ਜੋ ਵੀ ਦੇ ਦਾਤਾ, ਸਾਨੂੰ ਦੇ ਦਾਤ ਦੇ ਸਹੀ ਸਾਨੂੰ।
ਦਾਤ ਦਿਓ। ਹਾਂਜੀ।
ਦੇਖੋ ਜੀ, ਵੰਸ਼ ਨੂੰ ਵਧਾਉਣ ਵਾਲੀਆਂ ਸਾਡੀਆਂ ਧੀਆਂ, ਸਾਨੂੰ ਇਹਨਾਂ ਦੀ ਰਾਖੀ, ਸਾਨੂੰ ਇਹਨਾਂ ਦੇ ਹੱਕਾਂ ਸੰਬੰਧੀ ਜਾਗਰੂਕਤਾ ਲਿਆਉਣੀ ਪੈਣੀ ਆ।
ਹਾਂ ਜੀ, ਲਿਆਉਣੀ ਪੈਣੀ ਹੈ। ਤੁਸੀਂ ਦੇਖੋ, ਇਹ ਉਹ ਕੁਰੀਤੀਆਂ ਹੁੰਦੀਆਂ ਸੀ ਜਿਨ੍ਹਾਂ ਕੁਰੀਤੀਆਂ ਤੇ ਸਾਹਿਤ ਜਨਮ ਲੈਂਦਾ ਸੀ। ਜਿਵੇਂ ਕਿਸੇ ਨੇ ਲਿਖਿਆ ਸੀ ਵੀ ਧੀਆਂ ਨੂੰ ਮਾਰੀ ਜਾਂਦੇ, ਨੂੰਹਾਂ ਨੂੰ ਸਾੜੀ ਜਾਂਦੇ, ਵਸੋਂ ਵਧਾਈ ਜਾਂਦੇ, ਧਰਤੀ ਮਚਾਈ ਜਾਂਦੇ, ਕੁੱਖ 'ਚ ਕੁੜੀ ਨੂੰ, ਕੁੱਪ 'ਚ ਤੂੜੀ ਨੂੰ, ਪੀਂਘ ਤੇ ਪੰਘੂੜੀ ਨੂੰ ਲੱਭਿਆ ਕਰਾਂਗੇ, ਫੇਰ ਕੀ ਕਰਾਂਗੇ, ਭੁੱਖੇ ਮਰਾਂਗੇ, ਹੋਰ ਕੀ
ਹਾਂ, ਸਾਹਿਤ ਜਨਮ ਲੈਂਦਾ ਸੀ। ਹਾਂ। ਹੂੰ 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 ਹੂੰ।
ਵਾਹ ਜੀ,
ਕਰਾਂਗੇ,
<laughs> ਬਿਲਕੁਲ, ਤੁਹਾਡੀ ਗੱਲ 16 ਆਨੇ ਸੱਚ ਹੈ ਜੀ।
ਬਿਲਕੁਲ
ਹੈ ਨਾ?
ਆਪਾਂ ਬਿਲਕੁਲ ਭੁੱਖੇ ਮਰਾਂਗੇ।
ਸ੍ਰਿਸ਼ਟੀ ਨੂੰ ਅੱਗੇ ਚਲਾਉਣਾ ਤੇ ਸਾਨੂੰ ਬਾਲੜੀਆਂ ਦੀ ਰੱਖਿਆ ਕਰਨੀ ਪੈਣੀ
ਕਰਨੀ ਹੀ ਪੈਣੀ ਹੈ ਜੀ।
ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ? ਹੁਣ ਤੇ ਨਾਲੇ ਤੁਸੀਂ ਇਹ ਦੇਖੋ, ਇੱਕ ਵੇਲਾ ਹੁੰਦਾ ਸੀ ਡਾਕਟਰ ਸਾਹਿਬ,
ਹਾਂ ਹਾਂ।
ਜੀ।
ਬਾਲੜੀਆਂ ਨੂੰ ਅਸੀਂ ਪਿੰਡੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ ਪੜ੍ਹਾਈ ਲਈ।
ਹਾਂਜੀ
ਅੱਜ ਬਾਲੜੀਆਂ ਕਿੱਥੇ ਕਿੱਥੇ ਜਾ ਕੇ ਪੜ੍ਹਾਈਆਂ ਕਰ,
ਉਹ ਮਿੱਠਾ ਸਿੰਘ ਜੀ, ਅੱਜ ਤਾਂ ਤੁਸੀਂ ਦੇਖੋ ਬੜੇ ਬੜੇ ਅਹੁਦਿਆਂ ਤੇ, ਬੜੇ ਬੜੇ ਅਹੁਦਿਆਂ ਤੇ ਕਾਲਜਾਂ 'ਚ ਪ੍ਰੋਫੈਸਰ,
ਬੜੇ ਬੜੇ ਹੋਸਟਲਾਂ 'ਚ ਰਹਿ ਕੇ ਪੜ੍ਹਾਈ ਕਰਦੀਆਂ।
ਹਾਂ, ਬੇਟੀਆਂ ਹੀ ਲੱਗੀਆਂ ਹੋਈਆਂ ਨੇ।
ਸੋ ਅੱਜ ਦੇ ਦਿਨ ਨੂੰ ਦੀ ਮਹੱਤਤਾ ਨੂੰ ਸਮਝੀਏ, ਆਪ
ਜੀ।
ਬਿਲਕੁਲ ਜੀ,
ਵੀ ਜਾਗਰੂਕ ਹੋਈਏ ਤੇ ਸਾਨੂੰ ਬਾਲੜੀਆਂ ਨੂੰ ਵੀ ਜਾਗਰੂਕ ਕਰੀਏ।
ਜਾਗਰੂਕ ਕਰੀਏ।
ਭਾਅ ਇਹ ਆ ਜੀ ਮੰਡੀਆਂ ਦੇ।
ਪੜ੍ਹਦੇ ਹੋ ਵੀਰ, ਪੜ੍ਹਦੇ ਹੋ ਜੀ।
ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ ਵੀ ਆਲੂ ਜਿਹੜਾ ਜਲੰਧਰ ਰਿਹਾ 180 ਰੁਪਏ ਕੁਇੰਟਲ, ਬੁਢਲਾਡਾ 1100 ਰੁਪਏ, ਰਈਆ 1600 ਰੁਪਏ, ਫਾਜ਼ਿਲਕਾ 1000 ਰੁਪਏ ਤੇ ਮਲੋਟ 800 ਰੁਪਏ।
ਜੀ ਜੀ।
ਅੱਗੇ ਆ ਗਿਆ ਪਿਆਜ਼, ਜਲੰਧਰ 900 ਰੁਪਏ, ਬੁਢਲਾਡਾ 2400 ਰੁਪਏ, ਰਈਆ 3200 ਰੁਪਏ, ਫਾਜ਼ਿਲਕਾ 2500 ਰੁਪਏ, ਮੰਡੀ ਅਹਿਮਦਗੜ੍ਹ 3000 ਰੁਪਏ ਤੇ ਮਲੋਟ 2200 ਰੁਪਏ।
ਅੱਛਾ ਜੀ।
ਟਮਾਟਰ ਜਲੰਧਰ 1400 ਰੁਪਏ ਕੁਇੰਟਲ ਵਿਕਿਆ ਜੀ, ਬੁਢਲਾਡਾ 900 ਰੁਪਏ, ਰਈਆ ਭਾਅ ਚੰਗਾ ਮਿਲਿਆ ਜੀ 2500।
ਅੱਛਾ ਜੀ।
ਫਾਜ਼ਿਲਕਾ ਟਮਾਟਰ ਵਿਕਿਆ 2000 ਨੂੰ, ਮੰਡੀ ਅਹਿਮਦਗੜ੍ਹ 1700 ਨੂੰ ਤੇ ਮਲੋਟ 1200।
ਜੀ
ਗਾਜਰ ਦਾ ਭਾਅ ਅੱਜ ਰਿਹਾ ਜੀ ਜਲੰਧਰ 300 ਰੁਪਏ ਕੁਇੰਟਲ, ਬੁਢਲਾਡਾ 1300 ਰੁਪਏ, ਰਈਆ 1700 ਰੁਪਏ, ਫਾਜ਼ਿਲਕਾ 1200 ਰੁਪਏ, ਮੰਡੀ ਅਹਿਮਦਗੜ੍ਹ ਵੀ 1200 ਰੁਪਏ ਤੇ ਮਲੋਟ 1100 ਰੁਪਏ।
ਜੀ ਜੀ ਜੀ।
ਤੇ ਹਰੇ ਮਟਰ ਅੱਜ ਵਿਕਿਆ ਕੁਇੰਟਲ ਦੇ ਹਿਸਾਬ ਨਾਲ 1300 ਜਲੰਧਰ, 3000 ਰੁਪਏ ਭਾਅ ਮਿਲਿਆ ਬੁਢਲਾਡਾ, 3600 ਰੁਪਈਆ ਰਈਆ।
ਹੂੰ।
ਫਾਜ਼ਿਲਕਾ ਭਾਅ ਚੰਗਾ ਮਿਲਿਆ ਜੀ ਹਰੇ ਮਟਰਾਂ ਦਾ 5000 ਰੁਪਏ ਕੁਇੰਟਲ, ਅਹਿਮਦਗੜ੍ਹ 3200 ਰੁਪਏ ਤੇ ਮਲੋਟ 3400 ਰੁਪਏ।
ਅੱਛਾ ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਭਾਅ ਨੇ। ਠੀਕ ਹੈ, ਹਾਂ
ਆਪਾਂ ਦਿੱਤੇ ਸੁਣਾ। ਹੁਣ ਆਈਏ ਡਾਕਟਰ ਸਾਹਿਬ।
ਬਿਲਕੁਲ ਜੀ,
ਡਾਕਟਰ ਸਾਹਿਬ ਆਏ ਆ, ਖਰੜ ਤੋਂ ਆਏ ਆ, ਖੇਤੀਬਾੜੀ, ਹਾਂ ਖੇਤੀਬਾੜੀ ਮਹਿਕਮੇ 'ਚ ਆ।
ਹਾਂ ਇਹਨਾਂ ਦਾ ਫਾਇਦਾ ਲਈਏ ਅੱਜ ਆਪਾਂ।
ਡਾਕਟਰ ਸਾਹਿਬ ਨਾਲ ਜਿਹੜੀ ਅੱਜ ਅਸੀਂ ਗੱਲ ਕਰਨੀ ਆ, ਬੜਾ ਸਾਡੇ ਮੌਜੂਦਾ ਜੋ ਫਸਲ ਸਾਡੀ ਚੱਲ ਰਹੀ ਉਹ ਹੈ ਕਣਕ, ਖੜੀ ਆ ਖੇਤਾਂ 'ਚ, ਹੈ ਨਾ।
ਬਿਲਕੁਲ ਖੜੀ ਹੈ ਜੀ ਕਣਕ ਦੀ ਫਸਲ।
ਕਣਕ ਦੀ ਫਸਲ ਦੇ ਮੁੱਖ ਕੀੜੇ ਤੇ ਬਿਮਾਰੀਆਂ, ਇਹਦੇ ਤੇ ਗੱਲਬਾਤ ਕਰਾਂਗੇ।
ਜੀ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਸਾਨੂੰ ਟੈਲੀਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸ਼ੁਭਕਰਨ ਜੀ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਬੜਾ ਚਰਚਾ ਚੱਲਦਾ ਪਿਆ ਅੱਜ ਕੱਲ੍ਹ, ਪਹਿਲੋਂ ਨਹੀਂ ਸੀ ਹੁੰਦਾ ਸੀ, ਅੱਜ ਤੋਂ ਕੋਈ ਦਹਾਕੇ ਪਹਿਲਾਂ ਝਾਤ ਮਾਰੀ, ਗੁਲਾਬੀ ਸੁੰਡੀ ਹੈ ਨਾ, ਬੜਾ ਚਰਚਾ ਦਾ ਵਿਸ਼ਾ ਬਣੀ ਹੋਈ ਅੱਜ ਕੱਲ੍ਹ।
ਜੀ। ਜੀ ਹਾਂਜੀ।
ਇਹਦੇ ਬਾਰੇ ਤੁਹਾਡੇ ਕੀ ਖਿਆਲ ਹੈ, ਜਾਣਕਾਰੀ ਦਿਓ, ਜਾਂ ਜੇ ਇਹ ਕੋਈ ਕਰਦੀ ਹੈ ਨੁਕਸਾਨ ਕਣਕ ਦਾ?
ਇਹ ਮਿੱਠਾ ਸਿੰਘ ਜੀ, ਗੁਲਾਬੀ ਸੁੰਡੀ ਅਸਲ ਵਿੱਚ ਝੋਨੇ ਦੀ ਫਸਲ ਦਾ ਮੁੱਖ ਕੀੜਾ ਇਹ।
ਜੀ।
ਇਹ ਘਣੀ ਖੇਤੀ ਦੇ ਚੱਲਦਿਆਂ ਕਣਕ ਦੀ ਫਸਲ ਤੇ ਵੀ ਹੁਣ ਹਮਲਾ ਕਰਨ ਲੱਗ ਗਿਆ।
ਅੱਛਾ।
ਇਹਦਾ ਜੋ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਕਣਕ ਉੱਗਰਦੀ ਆ, ਉਦੋਂ ਇਹ ਜਿਹੜਾ ਉੱਗਰਦੀ ਹੋਈ ਕਣਕ ਦੇ ਵਿੱਚ ਸੁਰਾਖ ਕਰਕੇ ਤੇ ਜਿਹੜਾ ਉਹ ਇੱਕ ਸ਼ਾਖ ਨੂੰ ਖਾ ਜਾਂਦਾ, ਜਿਹਦੇ ਨਾਲ ਜੇ ਤਾਂ ਕੱਲੀ ਸ਼ਾਖ ਆ ਫਿਰ ਤਾਂ ਉੱਥੇ ਤੁਸੀਂ ਵੇਖੋਗੇ ਕਿ ਪੀੜ੍ਹੀ ਜਿੰਨੀ ਜਾਂ ਮੰਜੀ ਜਿੰਨੀਆਂ ਦੌਗੀਆਂ ਵੀ ਪੈ ਜਾਂਦੀਆਂ।
ਹੂੰ।
ਤੇ ਜੇ ਕਣਕ ਤੁਹਾਡੀ 30-35 ਦਿਨਾਂ ਦੀ ਹੋ ਜੇ ਤਾਂ ਫਿਰ ਇਹ ਜਿਹੜੀ ਸ਼ਾਖ ਨੂੰ ਖਾਂਦਾ ਉਹਦੇ ਨਾਲੋਂ ਹੋਰ ਸ਼ਾਖਾਂ ਕੱਢ ਲੈਂਦੀ ਆ ਕਣਕ, ਤੇ ਫਿਰ ਆਪਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਪੈਂਦੀ ਇਹਦੇ ਤੋਂ।
ਅੱਛਾ। ਹਾਂ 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 ਹਾਂ।
ਤੇ ਫਿਰ ਵੀ ਜੇ ਸ਼ੁਰੂਆਤੀ ਦੌਰ ਦੇ ਵਿੱਚ ਇਹਦਾ ਨੁਕਸਾਨ ਕੰਟਰੋਲ ਹੋ ਜਾਂਦਾ, ਜਿਹਦੇ ਲਈ ਯੂਨੀਵਰਸਿਟੀ ਨੇ ਰੀਜੈਂਟ ਦਵਾਈ 7 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਹਿਲਾ ਪਾਣੀ ਲਾਉਣ ਲੱਗਿਆਂ ਆਪਾਂ ਪਾ ਸਕਦੇ ਹਾਂ, ਤੇ ਜਾਂ ਕੋਰਾਜਨ ਦਵਾਈ ਜਿਹੜੀ ਆ ਉਹ 40 ml ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਕੇ ਕਰ ਸਕਦੇ ਹਾਂ। ਜੇ ਅੱਜ ਦੀ ਹਾਲ ਦੀ ਘੜੀ ਦੀ ਗੱਲ ਕਰੀਏ ਤਾਂ ਇਹ ਤੁਹਾਨੂੰ ਕੀੜਾ ਦਿਸੂਗਾ ਜ਼ਰੂਰ, ਪਰੰਤੂ ਉਹ ਕੀ ਆ ਕਿ ਸ਼ੀਤਕਾਲੀਨ ਨਿੰਦਰਾ ਦੇ ਵਿੱਚ ਇਸ ਟਾਈਮ ਤੇ ਬੈਠਾ ਇਹ ਜਿਉਂਦਾ ਤੁਹਾਨੂੰ ਦਿਸੂਗਾ, ਪਰੰਤੂ ਇਹ ਖਾ ਨਹੀਂ ਰਿਹਾ, ਨੁਕਸਾਨ ਨਹੀਂ ਕਰ ਰਿਹਾ।
ਅੱਛਾ, ਨੁਕਸਾਨ ਨਹੀਂ ਕਰ ਰਿਹਾ।
ਹੂੰ
ਹਾਂ।
ਫਿਰ ਆਪਾਂ ਜਿਹੜੀ ਸਪਰੇਅ ਇਹਦੇ ਤੇ ਕਰਾਂਗੇ ਵੀ, ਜਦੋਂ ਉਹ ਖਾ ਹੀ ਨਹੀਂ ਰਿਹਾ ਤੇ ਉਹ ਮਰੂਗਾ ਵੀ ਨਹੀਂ।
ਹੂੰ ਹੂੰ
ਕੋਈ ਵੀ ਸਪਰੇਅ ਆਪਾਂ ਨੂੰ ਇਸ ਟਾਈਮ ਤੇ ਇਹਦੇ ਲਈ ਚੱਕਣ ਦੀ ਨਹੀਂ ਲੋੜ ਜੀ।
ਕਿਆ ਬਾਤ ਆ ਹੋਈ ਨਾ ਗੱਲ।
ਬਹੁਤ ਬਹੁਤ ਵਧੀਆ ਗੱਲ ਦੱਸੀ ਹੈ ਜੀ ਇਹਨਾਂ ਨੇ।
ਹਾਂ ਜੀ।
ਜੇ ਕੀੜਾ ਇਸ ਵੇਲੇ ਹੈਗਾ ਤਾਂ ਸਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਹਨਾ।
ਹਾਂ ਹਾਂ ਹਾਂ।
ਅੱਛਾ ਡਾਕਟਰ ਸਾਹਿਬ, ਰਸ ਚੂਸਣ ਵਾਲੇ ਕੀੜੇ ਕਾਫੀ ਨੁਕਸਾਨ ਕਈ ਵਾਰੀ ਕਣਕ ਦੀ ਫਸਲ ਦਾ ਕਰ ਜਾਂਦੇ ਨੇ।
ਜੀ ਜੀ।
ਕਿਹੜੇ ਕਿਹੜੇ ਰਸ ਚੂਸਣ ਵਾਲੇ ਕੀੜੇ ਨੇ ਤੇ ਕਿਵੇਂ ਆਪਾਂ ਫਿਰ ਉਹਨਾਂ ਦੀ ਰੋਕਥਾਮ ਕਰਨੀ ਆ ਜੇ ਲੱਗ ਜਾਣ ਤਾਂ?
ਇਹ ਚੌਹਾਨ ਸਾਹਿਬ, ਕਣਕ ਦੀ ਫਸਲ ਨੂੰ ਆਪਣੇ ਚੇਪੇ ਦਾ ਹਮਲਾ ਹੁੰਦਾ ਜੀ।
ਜੀ।
ਤੇ ਇਹ ਜੋ ਚੇਪਾ ਹੈ, ਇਹ ਪਹਿਲੀ ਤਾਂ ਗੱਲ ਆ ਵੀ ਇਹਦਾ ਆਪਾਂ ਸਰਵੇਖਣ ਤਾਂ ਹੁਣੇ ਤੋਂ ਹੀ ਸ਼ੁਰੂ ਕਰ ਦੇਣਾ, ਪਰੰਤੂ ਇਹ ਕੀ ਆ ਵੀ ਜਿੰਨਾ ਚਿਰ ਤਾਂ ਚੇਪਾ ਕਣਕ ਦੇ ਪੱਤਿਆਂ ਤੇ ਆ, ਓਨੇ ਟਾਈਮ ਤੱਕ ਆਪਾਂ ਨੂੰ ਕੋਈ ਐਡਾ ਘਬਰਾਉਣ ਦੀ ਇਹਦੇ ਤੋਂ ਲੋੜ ਨਹੀਂ ਗੀ।
ਹੂੰ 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 ਹੂੰ
ਤੇ ਜਦੋਂ ਕਣਕ ਹੁਣ ਸਿੱਟੇ ਕੱਢਣ ਲੱਗ ਗਈ ਤੇ ਸਿੱਟਿਆਂ ਦੇ ਵਿੱਚ ਜਦੋਂ ਚੇਪਾ ਆ ਜਾਂਦਾ ਤੇ ਫਿਰ ਜਿਹੜਾ ਬਣ ਰਿਹਾ ਦੁੱਧ ਆ ਜੀ, ਉਹਨੂੰ ਇਹ ਚੂਸਦਾ ਤੇ ਕਣਕ ਦੇ ਝਾੜ ਤੇ ਅਸਰ ਮਾੜਾ ਪਾ ਦਿੰਦਾ।
ਜੀ, ਪਾਉਂਦਾ ਪਾਉਂਦਾ।
ਹੂੰ ਹੂੰ ਹੂੰ।
ਇੱਕ ਚੀਜ਼ ਇਹਦੇ ਵਿੱਚ ਜਿਹੜੀ ਜ਼ਰੂਰੀ ਆ ਕਿਸਾਨ ਭਰਾਵਾਂ ਨਾਲ ਸਾਡੇ ਨਾਲ ਸਾਂਝੀ ਕਰਨ ਵਾਲੀ, ਕਿ ਚੇਪੇ ਦਾ ਹਮਲਾ ਹਮੇਸ਼ਾ ਹੀ ਕੰਨੀਆਂ ਤੋਂ ਸ਼ੁਰੂ ਹੁੰਦਾ, ਘੇਰੇ ਲੋਟ ਸ਼ੁਰੂ ਹੁੰਦਾ,
ਬਿਲਕੁਲ ਜੀ, ਬਾਹਰਲੇ ਪਾਸਿਓਂ।
ਅੱਛਾ ਜੀ,
ਬਾਹਰਲੇ ਪਾਸਿਓਂ
ਹੂੰ
ਕਿਨਾਰਿਆਂ ਤੋਂ।
ਕਿਨਾਰਿਆਂ ਤੋਂ।
ਹਾਂ,
ਤੇ ਆਪਾਂ ਜੇ ਸਰਵੇਖਣ ਕਰਦੇ ਹਾਂ ਤੇ ਜਦੋਂ ਆਪਾਂ ਨੂੰ ਲੱਗੇ ਕਿ 10 ਸਿੱਟਿਆਂ ਦੇ ਵਿੱਚ ਗਿਣਤੀ ਐਵਰੇਜ 5 ਚੇਪਿਆਂ ਤੋਂ ਲੰਘ ਗਈ ਆ, ਤਾਂ ਫਿਰ ਆਪਾਂ ਜੇ ਘੇਰੇ ਲੋਟ ਹੀ ਅਕਟਾਰਾ ਥਾਇਓਮਥੈਕਸਮ ਦਵਾਈ 20 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਥਾਇਓਮਥੈਕਸਮ ਸਾਲਟ ਜੀ 20 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਆਪਾਂ ਖੇਤ ਦੇ ਚਫੇਰੇ ਹੀ ਸਪਰੇਅ ਕਰ ਦਈਏ ਤਾਂ ਫਿਰ ਇਹ ਵਿੱਚ ਨਹੀਂ ਜਾਊਗਾ।
ਅੱਜ ਦੁਬਾਰਾ ਦੱਸਿਓ ਕੀ ਨਾਂ, ਕੀ ਨਾਂ? ਠੀਕ। ਅਬੇ ਵਿੱਚ ਵਿੱਚ ਕਰਨ ਦੀ ਲੋੜ ਨਹੀਂ, ਵਿੱਚ ਕਰਨ ਦੀ ਲੋੜ ਨਹੀਂ।
ਹਾਂਜੀ, ਸਰਵੇਖਣ ਕਰਦਿਆਂ ਇੱਕ ਕਰਮ ਜਾਂ ਦੋ ਕਰਮਾਂ ਖੇਤ ਦੇ ਵਿੱਚ ਵੜ ਕੇ ਵੇਖੀਏ ਤੇ ਜੇ ਆਪਾਂ ਨੂੰ ਵਿੱਚ ਚੇਪਾ ਨਜ਼ਰ ਆਉਂਦਾ ਹੀ ਨਹੀਂ ਤਾਂ ਫੇਰ ਐਵੇਂ ਸਾਰੇ ਜਿਹੜੇ ਖੇਤ ਦੇ ਉੱਤੇ ਜ਼ਹਿਰ ਚੱਕਣ ਦੀ ਕੋਈ
ਹਾਂ,
ਕਰਨ ਦੀ ਲੋੜ
ਲੋੜ
ਨਾ ਲੋੜ ਹੀ ਨਹੀਂ, ਨਾਲੇ ਖਰਚਾ ਵਧਾਓ
ਨਹੀਂ ਆ।
ਨਹੀਂ ਜੀ।
ਤੇ ਨਾਲੇ ਫਸਲ ਖਰਾਬ ਕਰਾਓ।
ਹਾਂ, ਬਿਲਕੁਲ ਬਿਲਕੁਲ ਜੀ।
ਤੇ ਵੱਡੀ ਗੱਲ ਆ ਜੀ, ਇਹ ਜਦੋਂ ਦਾਣਿਆਂ ਦੇ ਉੱਤੇ ਜਦੋਂ ਆਪਾਂ ਸਪਰੇਅ ਕਰਨੀ ਆ ਮੁੰਜਰਾਂ ਤੇ, ਤੇ ਜਿਹੜਾ ਰੈਜੀਡਿਊ ਇਫੈਕਟ ਆ ਵਿੱਚ ਉਹ ਰਹਿ ਜਾਂਦਾ, ਤੇ ਫਿਰ ਉਹ ਜਿਹੜੀ ਜ਼ਹਿਰ ਆ ਆਪਣੇ ਖਾਣੇ ਦੇ ਵਿੱਚ ਵੀ ਆਊਗੀ।
ਹਾਂ ਹਾਂ
ਸੋ ਜਿੰਨਾ ਗੁਰੇਜ਼ ਹੋਏ ਆਪਾਂ ਉਨਾ ਹੀ ਕਰਨਾ ਜੀ।
ਹਾਂ, ਆਹ ਇਹਨਾਂ ਗੱਲ ਦੇਖੋ
ਪਹਿਲਾਂ ਦੇਖ ਕੇ ਆਪਾਂ ਸਪਰੇਅ ਕਰਨੀ ਆ ਵੀ ਉਹਨਾਂ ਨੁਕਸਾਨ ਕਰਨ ਦੀ ਹੱਦ ਤੋਂ ਟੱਪਿਆ ਵੀ ਆ ਕੀੜਾ ਕਿ ਨਹੀਂ, ਹਨਾ?
ਨਹੀਂ, ਬਿਲਕੁਲ ਬਿਲਕੁਲ।
ਨਹੀਂ ਤਾਂ ਲੋੜ ਨਹੀਂ ਆ।
ਅੱਛਾ ਡਾਕਟਰ ਸਾਹਿਬ, ਦੇਖੋ ਕਈ ਤਰ੍ਹਾਂ ਦੇ ਕੀੜੇ ਹੈ ਨਾ, ਸੁੰਡੀਆਂ, ਇੱਕ ਆਪਣਾ ਸੈਨਿਕ ਸੁੰਡੀ, ਅਮਰੀਕਨ ਹੈ ਨਾ, ਇਹਨਾਂ ਦਾ ਵੀ ਨਾਂ ਸੁਣਦੇ, ਨਾਂ ਬੜੇ ਭੈੜੇ ਲੱਗਦੇ ਆ ਜੀ ਕਈ ਵਾਰੀ ਸੁਣਦੇ ਆ।
ਜੀ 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 ਹਾਂ
ਸੈਨਿਕ ਜਦੋਂ ਲੈਂਦੇ ਆ ਤੇ ਸਾਨੂੰ ਡਰ ਜਿਹਾ ਲੱਗਣ ਲੱਗ ਪੈਂਦਾ ਹੈ ਨਾ।
ਹਾਂ ਜੀ।
ਨਹੀਂ, ਉਹ ਨੁਕਸਾਨ ਵੀ ਵੱਧ ਕਰ ਜਾਂਦੀ ਆ ਫਿਰ।
ਇਹਨਾਂ ਦੀ ਰੋਕਥਾਮ ਦਾ ਕੀ ਤਰੀਕਾ?
ਹਾਂ।
ਮਿੱਠਾ ਸਿੰਘ ਜੀ, ਜਿਵੇਂ ਤੁਸੀਂ ਨਾਂ ਤੋਂ ਗੱਲ ਕਰੀ ਆ ਵੀ ਨਾਂ ਲੈਂਦੇ ਆ ਸੈਨਿਕ,
ਹਾਂ
ਹੂੰ
ਇਹ ਸੁੰਡੀ ਦਾ ਨਾਂ ਸੈਨਿਕ ਸੁੰਡੀ ਪਿਆ ਕਿਉਂ ਜੀ?
ਹਾਂਜੀ,
ਹੂੰ
ਇਹ ਸੁੰਡੀ ਜਿਹੜੀ ਆ ਉਹ ਝੁੰਡਾਂ ਦੇ ਵਿੱਚ ਹਮਲਾ ਕਰਦੀ ਆ ਤੇ ਇਹਦਾ ਹਮਲਾ ਵੀ ਸੂਰਜ ਛਿਪਣ ਤੋਂ ਬਾਅਦ ਹੁੰਦਾ।
ਹਾਂ, ਅੱਛਾ,
ਸੋ ਇਹ ਜਿਹੜੀ ਸੈਨਿਕ ਸੁੰਡੀ ਆ, ਇਹਦਾ ਖਾਸ ਕਰਕੇ ਫਰਵਰੀ ਮਹੀਨੇ ਦੇ ਵਿੱਚੋਂ ਆਪਾਂ ਜਿਹੜਾ ਕਣਕ ਦੇ ਪੱਕਣ ਤੱਕ ਸਰਵੇਖਣ ਇਹਦਾ ਜਾਰੀ ਰੱਖਣਾ।
ਹੂੰ ਹੂੰ
ਤੇ ਇਹ ਸ਼ਾਮ ਦੇ ਪਹਿਰ ਸੁੰਡੀ ਕੀ ਕਰਦੀ ਆ ਵੀ ਕਣਕ ਦੇ ਪੱਤੇ ਤੇ ਦਾਣੇ ਤੇ ਮੁੰਜਰਾਂ ਦਾ ਪੂਰਾ ਹੀ ਨੁਕਸਾਨ ਕਰਦੀ ਆ ਜੀ, ਰਾਤ ਨੂੰ ਖਾਂਦੀ ਆ।
ਹਾਂ,
ਤੇ ਦਿਨ ਵੇਲੇ ਇਹ ਜਿਵੇਂ ਸੂਰਜ ਨਿਕਲਦਾ ਗਰਮੀ ਪੈਂਦੀ ਆ ਤੇ ਫਿਰ ਇਹ ਜ਼ਮੀਨ ਦੇ ਵਿੱਚ ਜਿਹੜੀਆਂ ਤੇੜਾਂ ਹੁੰਦੀਆਂ ਉਹਨਾਂ ਦੇ ਵਿੱਚ ਛੁਪ ਕੇ ਬੈਠ ਜਾਂਦੀ ਆ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਸੁੰਡੀ ਦਾ ਹਮਲਾ ਕਿਹੜਾ ਹੋਇਆ।
ਅੱਛਾ,
ਪਰੰਤੂ ਜਦੋਂ ਆਪਾਂ ਨੁਕਸਾਨ ਦੇਖਦੇ ਹਾਂ ਤੇ ਉੱਥੇ ਉਹਦਾ ਮਲ ਮੂਤਰ ਧਰਤੀ ਤੇ ਵੇਖ ਲਈਏ ਤਾਂ ਅੰਦਾਜ਼ਾ ਹੋ ਜਾਂਦਾ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਕਿ ਸੈਨਿਕ ਸੁੰਡੀ ਦਾ ਜੀ ਹਮਲਾ ਹੋ ਗਿਆ।
ਹੂੰ ਹੂੰ
ਮਤਲਬ ਇਹਨਾਂ ਨੇ ਆਪਣੇ ਲੋਕਾਂ ਦੀ ਛਾਂ ਪਹਿਲਾਂ ਹੀ ਬਣਾਈ ਹੁੰਦੀ
ਹੂੰ।
ਹਾਂਜੀ, ਸੋ ਇਹਦੇ ਤੋਂ ਕੋਈ ਐਡਾ ਘਬਰਾਉਣ ਦੀ ਲੋੜ ਨਹੀਂ ਗੀ, ਇਹ ਬੜਾ ਹੀ ਸੌਖਾ ਕੀੜਾ ਕੰਟਰੋਲ ਹੋ ਜਾਂਦਾ।
ਹਾਂ ਹਾਂ,
400 ml 1 ਲੱਖ ਕੁਇਨਲਫਾਸ ਦਵਾਈ ਦਾ ਇੱਕ ਸਪਰੇਅ ਕਰ ਦਈਏ ਤਾਂ ਇਹਦਾ ਕੰਟਰੋਲ ਹੋ ਜਾਂਦਾ।
ਹੋ ਜਾਂਦਾ, ਕੋਈ ਐਡੀ ਡਰਨ ਵਾਲੀ ਗੱਲ ਨਹੀਂ।
ਹਾਂਜੀ, ਨਹੀਂ ਜੀ।
ਅੱਛਾ,
ਤੇ ਇੱਕ ਮਿੱਠਾ ਸਿੰਘ ਜੀ, ਤੁਸੀਂ ਨਾਲ ਹੀ ਅਮਰੀਕਨ ਸੁੰਡੀ ਦਾ ਨਾਂ ਲਿਆ।
ਹਾਂਜੀ ਹਾਂਜੀ,
ਅਮਰੀਕਨ ਸੁੰਡੀ ਜਿਹੜੀ ਆ, ਜਾਂ ਇਹਨੂੰ ਛੋਲਿਆਂ ਵਾਲੇ ਢੱਡਿਆਂ ਦੀ ਸੁੰਡੀ ਵੀ ਕਹਿ ਦਿੰਦੇ ਆ, ਇਹ ਕੀ ਆ? ਬਹੁ ਫਸਲੀ ਕੀੜਾ ਜੀ, ਇੱਕ ਫਸਲ ਤੇ ਨਹੀਂ, ਇਹ ਕਈ ਫਸਲਾਂ ਦੇ ਉੱਤੇ ਹਮਲਾ ਕਰ ਦਿੰਦਾ।
ਹਾਂ
ਇਹਦਾ ਵੀ ਕਣਕ ਪੱਕਣ ਦੇ ਨੇੜੇ ਆ ਕੇ ਆਪਾਂ ਵੇਖ ਲਈਦਾ ਕਿ ਇਹ ਪੱਤੇ ਖਾਂਦਾ, ਦਾਣੇ ਵੀ ਖਾਂਦਾ ਇਹ। ਤੇ ਇਹਦਾ ਜੇ ਹਮਲਾ ਆਪਾਂ ਨੂੰ ਹੋਵੇ, ਨਜ਼ਰ ਆਵੇ ਅਮਰੀਕਨ ਸੁੰਡੀ ਦਾ, ਖਾਸ ਕਰਕੇ ਜਿਹੜੇ ਛੋਲਿਆਂ ਦੇ ਨਾਲ ਕਣਕ ਬੀਜੀ ਵੀ ਆ ਜਾਂ ਨਰਮੇ ਵਾਲੇ ਖਿੱਤੇ ਦੇ ਵਿੱਚ ਆ, ਤਾਂ ਫਿਰ ਇਹਦਾ ਥੋੜ੍ਹਾ ਜਿਹਾ ਹਮਲਾ ਹੋਣ ਦੇ ਚਾਂਸ ਵੱਧ ਜਾਂਦੇ ਆ ਜੀ।
ਹਾਂ, ਕਿਉਂਕਿ ਨਰਮੇ 'ਤੇ ਵੀ ਕਾਫੀ ਹੁੰਦਾ।
ਬਿਲਕੁਲ ਜੀ ਬਿਲਕੁਲ।
ਤੇ ਇਹਦੇ ਲਈ ਆਪਾਂ ਇਹੀ 1 ਲੱਖ ਕੁਇਨਲਫਾਸ ਦਵਾਈ ਦਾ 800 ml ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਸਪਰੇਅ ਕਰ ਦਈਏ ਤਾਂ ਇਹਦਾ ਜੀ ਕੰਟਰੋਲ ਹੋ ਜਾਂਦਾ ਆਪਣੇ ਕੋਲ।
ਕਿਆ ਬਾਤ।
ਹੁਣ ਪਤਾ ਲੱਗ ਗਿਆ ਨਾ ਸੈਨਿਕ ਸੁੰਡੀ ਕਿਉਂ ਇਕੱਠੀ ਹੋ ਕੇ ਤੇ ਰਾਤ ਨੂੰ ਹਮਲਾ ਕਰਦੀ ਆ।
ਇਹ ਇਹਨਾਂ ਨੇ ਸੁਰੰਗਾਂ ਵੀ ਕੱਢੀਆਂ ਹੁੰਦੀਆਂ ਬੈਠਣ ਲਈ।
ਅੱਛਾ ਡਾਕਟਰ ਸਾਹਿਬ, ਇਹ ਤਾਂ ਅਸੀਂ ਕੀੜੇ ਮਕੌੜੇ ਜਿਹੜੇ ਕਣਕ ਦੀ ਫਸਲ ਦੇ ਉੱਤੇ ਹਮਲਾ ਕਰਦੇ ਆ, ਥੋੜ੍ਹਾ ਜਿਹਾ ਬਿਮਾਰੀਆਂ ਸੰਬੰਧੀ ਵੀ ਜਾਣਕਾਰੀ ਤੁਹਾਡੇ ਤੋਂ ਲੈ ਲਈਏ ਕਿਉਂਕਿ ਇਹ ਵੀ ਬਹੁਤ ਅਹਿਮ ਨੇ।
ਹਾਂਜੀ ਜੀ, ਜ਼ਰੂਰ ਜੀ।
ਅੱਛਾ, ਭੂਰੀ ਕੁੰਗੀ ਦੱਸੋ ਕੀ ਹੁੰਦੀ ਆ, ਕਿੱਦਾਂ ਦੀਆਂ ਉਹਦੀਆਂ ਨਿਸ਼ਾਨੀਆਂ ਹੁੰਦੀਆਂ ਤੇ ਕਿਸ ਤਰ੍ਹਾਂ ਅਸੀਂ ਫਿਰ ਉਹਦਾ ਜੇ ਪੈ ਜਾਂਦੀ ਆ ਤਾਂ ਕੰਟਰੋਲ ਕਰਨਾ?
ਭੂਰੀ ਅਤੇ ਪੀਲੀ ਕੁੰਗੀ ਜੀ।
ਜੀ।
ਇਹ ਆਪਾਂ ਚੌਹਾਨ ਸਾਹਿਬ ਜਿਹੜੀ ਪੀਲੀ ਕੁੰਗੀ ਆ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ ਵੀ ਇਹ ਬਿਮਾਰੀ ਕੀ ਆ, ਵੀ ਨੀਮ ਪਹਾੜੀ ਇਲਾਕਿਆਂ ਤੋਂ ਸ਼ੁਰੂ ਹੋ ਕੇ, ਜਿਵੇਂ ਸਾਡੇ ਇੱਧਰ ਨਵਾਂ ਸ਼ਹਿਰ, ਹੁਸ਼ਿਆਰਪੁਰ ਜ਼ਿਲ੍ਹੇ ਹੋ ਗਏ, ਉਹਨਾਂ ਦੇ ਵਿੱਚ ਪਹਿਲਾਂ ਆਮਦ ਹੁੰਦੀ ਆ।
ਜੀ।
ਤੇ ਜਦੋਂ ਰਾਤ ਦਾ ਤਾਪਮਾਨ ਆਪਣਾ 7 ਤੋਂ 13 ਡਿਗਰੀ ਆ ਤੇ ਦਿਨ ਦਾ 15 ਤੋਂ 23 ਡਿਗਰੀ ਹੋ ਜਾਂਦਾ, ਇਹ ਇਹਦੇ ਲਈ ਅਨੁਕੂਲ ਆ ਜੀ ਬਿਲਕੁਲ।
ਹੂੰ
ਉਧਰੋਂ ਇਹਦੀ ਆਮਦ ਸ਼ੁਰੂ ਹੋ ਕੇ ਜਿਹੜੀ ਆ ਆਪਣੀ ਦੀ ਪੀਲੀ ਕੁੰਗੀ ਦੀ, ਤਾਂ ਫਿਰ ਜਿਵੇਂ ਜਿਵੇਂ ਮੌਸਮ ਦੇ ਵਿੱਚ ਮੀਂਹ ਤੇ ਹਨੇਰੀ ਆਉਂਦੀ ਹੈ, ਝੱਖੜ ਆਉਂਦਾ, ਉਹਦੇ ਨਾਲ ਇਹਦੇ ਜਿਹੜੇ ਵਿਸ਼ਾਣੂ ਆ ਉਹ ਉੱਡ ਕੇ ਜਿਹੜੇ ਆ ਆਪਣੇ ਮਾਲਵਾ ਪੱਟੀ ਵੱਲ ਨੂੰ ਜ਼ਿਲ੍ਹਿਆਂ ਦੇ ਵਿੱਚ ਜਾਈ ਜਾਂਦੇ ਆ। ਤੇ ਇਹਦਾ ਹਮਲਾ ਪੀਲੀ ਕੁੰਗੀ ਦਾ, ਕਈ ਤਾਂ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਪੱਤਾ ਪੀਲਾ ਵੇਖ ਕੇ ਵੀ ਪੀਲੀ ਕੁੰਗੀ ਦੇ ਵਿੱਚ ਥੋੜ੍ਹੇ ਜਿਹੇ ਕਨਫਿਊਜ਼ ਹੋ ਜਾਂਦੇ ਆ, ਪਰੰਤੂ ਇਹਦਾ ਜਿਹੜਾ ਵਿਸ਼ਾਣੂ ਆ ਉਹ ਉੱਡ ਕੇ ਜਦੋਂ ਪੱਤੇ ਤੇ ਪੈਂਦਾ ਤਾਂ ਉਹ ਪੱਤਾ ਜਿੱਥੋਂ ਸਾਹ ਲੈਂਦਾ, ਸਟੋਮੈਟਾ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਇਨਫੈਕਸ਼ਨ ਦਿੰਦਾ।
ਹੂੰ
ਇੱਕ ਸਟੋਮੈਟਾ ਤੋਂ ਅਗਲੇ ਦੇ ਵਿੱਚ ਉਹਨੇ ਲੰਮੀ ਧਾਰੀ ਬਣਾ ਦੇਣੀ ਆ ਪੱਤਿਆਂ ਦੇ ਉੱਤੇ। ਉਹ ਲੰਮੀ ਧਾਰੀ ਦੇ ਉੱਤੇ ਹਲਦੀ ਰੰਗਾ ਜਿਹੜਾ ਪਦਾਰਥ ਆ, ਉਹ ਪਾਊਡਰ ਜਾਂ ਧੂੜਾ ਜਿਹਾ ਉਹ ਨਜ਼ਰ ਆਉਂਦਾ।
ਹੂੰ ਪਾਊਡਰ ਜਿਹਾ। ਹੂੰ
ਤੇ ਜਦੋਂ ਇਹਦਾ ਆਪਾਂ ਨੂੰ ਹਮਲਾ ਨਜ਼ਰ ਆਵੇ, ਉਸੇ ਟਾਈਮ ਤੇ ਆਪਾਂ ਵੇਟ ਨਹੀਂ ਕਰਨੀ ਜੀ। ਜਦੋਂ ਜਿਹੜੀਆਂ ਧੋੜੀਆਂ ਦੇ ਵਿੱਚ ਇਹ ਨਜ਼ਰ ਆਉਂਦੀ ਆ ਤੇ ਉਹਦੇ ਤੇ ਆਪਾਂ ਨਟੀਵੋ ਦਵਾਈ ਜਿਹੜੀ ਆ, ਜਿਹਦੇ ਵਿੱਚ ਟਰਾਈਫਲੌਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਸਾਲਟ ਆ, ਉਹ 120 ਗ੍ਰਾਮ, ਜਾਂ ਟੈਬੂਕੋਨਾਜ਼ੋਲ ਦਵਾਈ 200 ml ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਪ੍ਰੋਪੀਕੋਨਾਜ਼ੋਲ ਦਵਾਈ 200 ml ਪ੍ਰਤੀ ਏਕੜ ਦੇ ਹਿਸਾਬ ਨਾਲ, ਇਹਨਾਂ ਵਿੱਚੋਂ ਕਿਸੇ ਇੱਕ ਜ਼ਹਿਰ ਦਾ ਜਿਹੜਾ ਸਪਰੇਅ ਕਰਕੇ ਤਾਂ ਇਹ ਧੋੜੀਆਂ ਦੇ ਵਿੱਚ ਹੀ ਕੰਟਰੋਲ ਕਰ ਸਕਦੇ ਹਾਂ। ਜੇ ਬਿਮਾਰੀ 10 ਦਿਨਾਂ ਬਾਅਦ ਜਾਂ 15 ਦਿਨਾਂ ਬਾਅਦ ਅੱਗੇ ਵੱਧਦੀ ਆ ਤਾਂ ਫੇਰ ਮਿੱਠਾ ਸਿੰਘ ਜੀ ਦੂਹਰਾ ਸਪਰੇਅ ਵੀ ਆਪਾਂ ਨੂੰ ਲਾਉਣਾ ਪੈਣਾ ਇਹਦੇ ਤੇ।
ਅੱਛਾ ਅੱਛਾ,
ਮਿੱਠਾ ਸਿੰਘ ਜੀ, ਇੱਕ ਤੇ ਪਜਾਮਾ ਪਾ ਕੇ ਖੇਤ ਚੋਂ ਲੰਘ ਜਾਓ ਨਾ, ਪਜਾਮੇ ਨਾਲ ਲੱਗ ਕੇ ਦੂਜੇ ਖੇਤ ਵੀ ਚੱਲ ਜਾਂਦੇ ਇਹਦੇ ਕਣ।
ਚਲੇ ਜਾਂਦੀ ਆ, ਉਹਨਾਂ ਦੀ ਬੱਸ ਬਣ ਜਾਂਦੀ ਆ।
ਕਹਿਣ ਦਾ ਭਾਵ ਵੀ ਆਪਾਂ ਬਿਮਾਰੀ ਵਾਲੇ ਖੇਤ ਚੋਂ ਸਹੀ ਖੇਤ ਦੇ ਵਿੱਚ ਨਾ ਜਾਈਏ, ਇਹ ਜੀ ਜਦੋਂ ਇਹ ਜੀ ਬਿਮਾਰੀ ਪੈ ਜਾਵੇ।
ਦੇਖੋ ਜੀ, ਉਹਨਾਂ ਨੇ ਤੇ ਰਾਹ ਲੱਭਣਾ ਆ ਜਿਹੜੀ ਦੁਆਬੇ ਤੋਂ ਮਾਲਵੇ ਜਾ ਸਕਦੀ ਆ।
ਆ
ਅੱਛਾ, ਇੱਕ ਟੈਲੀਫੋਨ ਆ ਗਿਆ ਡਾਕਟਰ ਸਾਹਿਬ ਸੱਜਣਾ ਦਾ, ਸੁਣ ਲਈਏ ਜੀ।
ਜੀ ਜੀ
ਹੈਲੋ ਜੀ। ਹੈਲੋ,
ਹਾਂਜੀ, ਨਮਸਕਾਰ ਜੀ, ਗੁਲਾਬ ਮੋੜ ਬੋਲ ਰਿਹਾ ਜੀ ਬਠਿੰਡੇ ਤੋਂ।
ਹਾਂਜੀ ਬੋਲੋ ਸਰ।
ਹਾਂ, ਕਣਕ ਦੀ ਗੱਲ ਚੱਲ ਰਹੀ ਹੈ ਜੀ, ਇੱਕ ਤਾਂ ਵਿਸ਼ਾ ਬਹੁਤ ਵਧੀਆ ਜੀ, ਧੰਨਵਾਦ। ਜੇ ਗੱਲ ਕਰੀਏ ਨਾ ਕਣਕ ਦੀ, ਹੁਣ ਕਣਕ ਆ ਜਿਹੜੀ ਆਮ ਕਿਸਾਨਾਂ ਨੇ ਗੇਤੀ ਬੀਜੀ ਸੀ ਤੇ ਉਹਦਾ ਜਿਹੜਾ ਕੱਦ ਹੈ ਉਹ ਆਮ ਗੋਡੇ ਗੋਡੇ ਹੋ ਗਿਆ ਜੀ। ਤੇ ਉਹ ਜਿਹੜੀ ਜਦੋਂ ਕੋਈ ਵੀ ਹਮਲੇ ਤੋਂ, ਜਿਹੜਾ ਬਿਮਾਰੀ ਦੇ ਹਮਲੇ ਤੋਂ ਕਿਸਾਨ ਸਪਰੇਅ ਕਰਦਾ ਨਾ, ਉਹ ਸਪਰੇਅ ਥੱਲੇ ਨਹੀਂ ਜਾਂਦੀ, ਕਣਕ ਸੰਘਣੀ ਹੋ ਜਾਂਦੀ ਹੈ ਤੇ ਉਹ ਜੜ 'ਚ ਨਾ ਕਣਕ ਦੀ ਨਾੜ ਨੂੰ ਇੱਕ ਚੇਪੇ ਵਰਗੀ ਬਿਮਾਰੀ ਹੋ ਜਾਂਦੀ ਤੇ ਉੱਥੇ ਸਪਰੇਅ ਜਾਂਦੀ, ਤੇ ਉਹਦਾ ਕੋਈ ਢੰਗ ਤਰੀਕਾ ਜੀ। ਤੇ ਇੱਕ ਦੂਸਰਾ ਮੇਰਾ ਸਵਾਲ ਥੋੜ੍ਹਾ ਜਿਹਾ ਹਟ ਕੇ ਹੈ ਜੀ। ਇੱਕ ਨਾ ਕਿਸਾਨ ਆਮ ਖੇਤੀਬਾੜੀ ਯੂਨੀਵਰਸਿਟੀ ਦੇ ਡਾਕਟਰ ਮਾਹਰ ਦੱਸਦੇ ਆ ਵੀ 1 ਨਵੰਬਰ ਤੋਂ ਜਿਹੜਾ 20 ਨਵੰਬਰ ਤੱਕ ਬਿਜਾਈ, ਤੇ ਕੁਛ ਕਿਸਾਨ ਜਿਹੜੇ ਹਫ਼ਤਾ 10 ਦਿਨ ਪਹਿਲਾਂ ਬੀਜ ਦਿੰਦੇ ਆ, ਕਿ ਉਹ ਲਾਭਦਾਇਕ ਹੈ ਜੀ ਬਿਜਾਈ?
ਜੀ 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 ਚੌਹਾਨ ਸਾਹਿਬ।
ਅੱਛਾ ਡਾਕਟਰ ਸਾਹਿਬ, ਉਹ ਪੁੱਛ ਰਿਹਾ ਵੀ ਦੇਖੋ ਜਦੋਂ ਨਾ ਬੂਟੇ ਹੁਣ ਸੰਘਣੇ ਹੋ ਜਾਂਦੇ ਆ ਹਨਾ, ਤਾਂ ਥੱਲੇ ਜਦੋਂ ਸਪਰੇਅ ਪੈਂਦੀ ਨਹੀਂ ਤਾਂ ਕੋਈ ਇਲਾਜ ਇਹੋ ਜਿਹਾ ਦੱਸੋ ਵੀ ਜੜ੍ਹਾਂ ਦੇ ਵਿੱਚ ਜੋ ਨਾ ਜੜ੍ਹਾਂ ਤੋਂ ਉੱਪਰ ਥੋੜ੍ਹਾ ਜਿਹਾ ਉੱਥੇ ਜ਼ਿਆਦਾ ਕੀੜੇ ਲੱਗਣੇ ਸ਼ੁਰੂ ਹੋ ਜਾਂਦੇ ਆ ਫਿਰ।
ਜੀ ਜੀ ਜੀ। ਇਹ ਚੌਹਾਨ ਸਾਹਿਬ, ਜੇ ਆਪਾਂ ਬਿਮਾਰੀ ਦੀ ਗੱਲ ਕਰੀਏ ਤਾਂ ਇਹ ਜਿਹੜੀਆਂ ਅੱਜ ਕੱਲ੍ਹ ਆਪਾਂ ਜ਼ਹਿਰਾਂ ਦੀ ਰਿਕਮੈਂਡੇਸ਼ਨ ਦਿੰਦੇ ਆ, ਇਹ ਸਿਸਟੈਮਿਕ ਫੰਜੀਸਾਈਡ ਇਹਨਾਂ ਨੂੰ ਕਹਿੰਦੇ ਆ, ਜਿਹੜੀਆਂ ਕਿ ਪੱਤੇ ਦੇ ਵਿੱਚ ਰਚ ਕੇ ਕੰਮ ਕਰਦੀਆਂ।
ਹਾਂ।
ਤਾਂ ਜਦੋਂ ਉਹ ਪੱਤੇ ਦੇ ਵਿੱਚ ਰਚ ਗਈ ਤੇ ਫਿਰ ਜੇ ਬਿਮਾਰੀ ਕਿਤੇ ਵੀ ਹੋਈ ਭਾਗ ਦੇ ਵਿੱਚ, ਉੱਥੇ ਉਹ ਇਹਨੂੰ ਕੰਟਰੋਲ ਕਰੂਗੀ।
ਹੂੰ ਹੂੰ ਹੂੰ
ਇੱਕ ਉਹਨਾਂ ਨੇ ਗੱਲ ਕਰੀ ਸੀ ਵੀ ਜਾੜ ਵਾਲਾ ਚੇਪਾ, ਉਹ ਜਿਹੜਾ ਜਾੜ ਵਾਲਾ ਚੇਪਾ ਉਹ ਸ਼ੁਰੂਆਤੀ ਅਵਸਥਾ ਦੇ ਵਿੱਚ ਥੋੜ੍ਹਾ ਬਹੁਤ ਜ਼ਰੂਰ ਖੇਤਾਂ ਦੇ ਵਿੱਚ ਵੇਖਣ ਨੂੰ ਸਾਨੂੰ ਮਿਲਿਆ, ਪਰੰਤੂ ਉਹਦਾ ਕੋਈ ਨੁਕਸਾਨ ਨਹੀਂਗਾ ਜੜ ਵਾਲੇ ਚੇਪੇ ਦਾ।
ਜੀ ਜੀ ਜੀ। ਹੂੰ ਹੂੰ
ਚੇਪੇ ਦਾ ਪ੍ਰਭਾਵ ਉਦੋਂ ਹੀ ਪੈਣਾ ਜਦੋਂ ਆਪਣੀ ਕਣਕ ਸਿੱਟਾ ਕੱਢਦੀ ਹੋਈ, ਮੁੰਜਰ ਕੱਢਦੀ ਹੋਈ, ਉਹ ਸਮੇਂ 'ਤੇ ਜਾ ਕੇ ਚੇਪੇ ਦਾ ਆਪਾਂ ਕੰਟਰੋਲ ਕਰਨਾ, ਤੇ ਉਹ ਜਿਹੜਾ ਉੱਪਰ ਏਰੀਅਲ ਭਾਗ 'ਤੇ ਹੀ ਹੋਊਗਾ, ਉੱਪਰਲੇ 'ਤੇ ਹੀ, ਤੇ ਜਦੋਂ ਆਪਾਂ ਉੱਥੇ ਸਪਰੇਅ ਪੈ ਗਿਆ ਉਹਦਾ ਤੇ ਉਹਨੇ ਕੰਟਰੋਲ ਵੀ ਆ ਜਾਣਾ।
ਹੂੰ ਮੈਨੂੰ ਤਾਂ ਇਦਾਂ ਲੱਗਦਾ ਡਾਕਟਰ ਸਾਹਿਬ, ਆਪਾਂ ਨੂੰ ਨਾ ਸਪਰੇਅ ਆ ਜਿਹੜੀ ਨੋਜ਼ਲ ਦਾ ਮੂੰਹ ਥੱਲੇ ਨੂੰ ਕਰਕੇ ਪੂਰਾ ਐ ਸਿੱਧੇ ਤੁਰੇ ਜਾਂਦੇ ਕਰਨਾ ਚਾਹੀਦਾ।
ਜੀ
ਇਹ ਨਹੀਂ ਹੈ ਵੀ ਟਰੈਕਟਰ ਵਾਲੇ ਆਪਾਂ ਉਹ ਵੱਡੀ ਗੰਨ ਦੇ ਨਾਲ ਸਪਰੇਅ ਕਰਤੀ, ਉਹਦੇ ਨਾਲ ਫਾਇਦਾ ਘੱਟ ਹੁੰਦਾ ਹਨਾ।
ਜੀ ਬਿਲਕੁਲ, ਹਾਂਜੀ।
ਮੈਨੂੰ ਐ ਲੱਗਦਾ ਵੀ ਫੇਰ ਵੀ ਥੱਲੇ ਤੱਕ ਵੀ ਸਪਰੇਅ ਨਹੀਂ ਪਹੁੰਚਦੀ।
ਸਪਰੇਅ ਟੈਕਨੋਲੋਜੀ ਵੀ ਪੂਰਾ ਚੌਹਾਨ ਸਾਹਿਬ ਇਹਦੇ ਵਿੱਚ ਅਡਾਪਟ
ਉਹ ਅਡਾਪਟ ਕਰਨੀ ਬਣਦੀ ਆ ਹਨਾ।
ਕਰਦੀ ਆ।
ਕਰਨੀ ਬਣਦੀ ਹੈ।
ਹਾਂ ਹਾਂ ਹਾਂ।
ਡਾਕਟਰ ਸਾਹਿਬ ਜਿਵੇਂ ਕਹਿੰਦੇ ਆ ਵੀ ਪੱਤਿਆਂ ਦੇ ਵਿੱਚੋਂ ਚੱਲ ਜਾਂਦਾ, ਜਿਵੇਂ ਅਸੀਂ ਬਿਮਾਰ
ਹਾਂਜੀ
ਜੀ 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 ਜੀ।
ਹੁੰਨੇ ਆ ਕਈ ਵਾਰੀ ਪੈਰ ਦੁਖਦਾ, ਡਾਕਟਰ ਟੀਕਾ ਇੱਥੇ ਲਾਂਦਾ, ਅਸਰ ਉੱਥੇ ਹੋ ਜਾਂਦਾ।
ਹਾਂਜੀ।
<laughs> ਗੱਲ ਠੀਕ ਹੈ।
ਡਾਕਟਰ ਸਾਹਿਬ, ਅੱਛਾ ਇਹ ਇੱਕ ਹੋਰ ਆ ਵੀ ਕਰਨਾਲ ਬੰਟ, ਹੈ ਨਾ?
ਜੀ ਜੀ।
ਇਹ ਕਰਨਾਲ ਬੰਟ ਦੀਆਂ ਨਿਸ਼ਾਨੀਆਂ ਕੀ ਨੇ ਤੇ ਇਹਦੀ ਰੋਕਥਾਮ ਕਿਵੇਂ ਕਰਨੀ?
ਇਹ ਬੰਟ ਨਾਂ ਦੀ ਬਿਮਾਰੀ ਮਿੱਠਾ ਸਿੰਘ ਜੀ ਜਿਹੜੀ ਆ, ਇਹ ਕਣਕ ਦੇ ਦਾਣਿਆਂ ਦੀਆਂ ਜਿਹੜੀਆਂ ਨੋਕਾਂ ਉਹ ਕਾਲੇ ਰੰਗ ਦੇ ਜਿਹੜੀਆਂ ਹੋ ਜਾਂਦੀਆਂ।
ਹਾਂ ਹਾਂ
ਜੇ ਆਪਾਂ ਕਾਲੀਆਂ ਨੋਕਾਂ ਵਾਲੇ ਦਾਣਿਆਂ ਨੂੰ ਤਲੀ ਤੇ ਲੈ ਕੇ ਮਲਾਂਗੇ ਤਾਂ ਉਹ ਕਿਣਕੇ ਕਾਲੇ ਜਿਹੜੇ ਆ ਆਪਣੀ ਤਲੀ ਤੇ ਆ ਜਾਂਦੇ ਆ, ਤੇ ਇਹ ਜੇ ਹੱਥ ਨੂੰ ਆਪਾਂ ਸੁੰਘਾਂਗੇ ਤੇ ਬੜੇ ਭੈੜੀ ਦੁਰਗੰਧ ਆਊਗੀ।
ਹਾਂ ਹਾਂ
ਉੱਥੋਂ ਪਤਾ ਲੱਗ ਜਾਂਦਾ ਵੀ ਇਹ ਕਾਲੀਆਂ ਨੋਕਾਂ ਜਿਹੜੀਆਂ ਹੋਈਆਂ ਇਹ ਬੰਟ ਨਾਂ ਦੀ ਬਿਮਾਰੀ ਹੈਗੀ ਆ। ਇਹਦੇ ਲਈ ਆਪਾਂ ਤਰਜੀਹ ਦੇਵਾਂਗੇ ਕਿ ਜਾਂ ਤਾਂ ਜਿਹੜੀਆਂ ਕਿਸਮਾਂ ਹੈਗੀਆਂ ਉਹ ਨਵੀਆਂ ਕਿਸਮਾਂ ਤੇ ਨਵਾਂ ਸੋਧਿਆ ਹੋਇਆ ਜਿਹੜਾ ਬੀਜ ਆ, ਸੋਧਿਆ ਹੋਇਆ ਬੀਜ ਉਹ ਅਡਾਪਟ ਕੀਤਾ ਜਾਵੇ। ਜਿਹੜੇ ਕਿਸੇ ਖੇਤਾਂ ਦੇ ਵਿੱਚ ਬੰਟ ਨਾਂ ਦੀ ਬਿਮਾਰੀ ਦੇਖੀ ਗਈ ਆ ਤਾਂ ਉਹ ਬੀਜ ਅਗਲੇ ਸਾਲ ਵਰਤਣ ਲਈ ਨਾ ਰੱਖਿਆ ਜਾਵੇ, ਤਾਂ ਫਿਰ ਇਹ ਬੰਟ ਨਾਂ ਦੀ ਜਿਹੜੀ ਬਿਮਾਰੀ ਆ ਉਹ ਆਪਣੇ ਖੇਤਾਂ ਵਿੱਚ ਨਹੀਂ ਆਉਂਦੀ।
ਉਹ ਕਹਿਣ ਦਾ ਭਾਵ ਕਿ ਪਹਿਲਾਂ ਹੀ ਅਸੀਂ ਬੀਜ ਨੂੰ ਹੀ ਠੀਕ ਕਰਕੇ ਬੀਜੀਏ, ਸੋਧ ਕੇ ਬੀਜ ਲਈਏ ਜਾਂ ਫਿਰ ਹਨਾ, ਫਿਰ
ਹਾਂ।
ਜੀ ਜੀ ਚੌਹਾਨ ਸਾਹਿਬ, ਬਿਲਕੁਲ ਹਾਂਜੀ
ਇਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹਨਾ। ਅੱਛਾ ਡਾਕਟਰ ਸਾਹਿਬ, ਇੱਕ ਚਿੱਟੋ ਦੀ ਬਿਮਾਰੀ ਵੀ ਕਈ ਵਾਰੀ ਆ ਜਾਂਦੀ ਆ, ਕਾਂ ਗਿਆਰੀ ਸਾਡੇ ਖੇਤਾਂ ਦੇ ਵਿੱਚ ਆ ਜਾਂਦੀ ਆ, ਇਹਨਾਂ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ ਸਾਨੂੰ।
ਹਾਂਜੀ ਜੀ। ਚੌਹਾਨ ਸਾਹਿਬ, ਜਿਹੜੀ ਚਿੱਟੋਂ ਦੀ ਬਿਮਾਰੀ ਹੈ ਜੀ, ਇਹ ਆਪਣੀ ਕਣਕ ਦੇ ਜਿਹੜੇ ਪੱਤੇ ਆ ਉਹ ਉੱਪਰਲੇ ਪੱਤੇ ਤੋਂ ਲੈ ਕੇ ਹੇਠਲੇ ਤੱਕ ਸਾਰੇ ਹੀ ਬੂਟੇ ਜਿਹੜੇ ਆ ਉਹ ਖਾਸ ਕਰਕੇ ਵੱਧ ਨਮੀ ਵਾਲੇ ਖੇਤਰਾਂ ਦੇ ਵਿੱਚ ਜਿਹੜੇ ਆ ਉਹ ਚਿੱਟੇ ਰੰਗ ਦੇ ਧੂੜੇ ਨਾਲ ਢਕੇ ਜਾਂਦੇ ਆ। ਚਿੱਟੋਂ ਦੀ ਬਿਮਾਰੀ ਆ ਜਾਂਦੀ ਆ ਇਹ, ਤੇ ਉਹ ਜਦੋਂ ਚਿੱਟੇ ਧੂੜੇ ਨਾਲ ਢਕੇ ਜਾਂਦੇ ਆ ਉਹਦੇ ਨਾਲ ਬੂਟੇ ਦਾ ਪੂਰਾ ਵਿਕਾਸ ਨਹੀਂ ਹੁੰਦਾ, ਤੇ ਜਿਹੜਾ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਉਹ ਮਾੜਾ ਪ੍ਰਭਾਵ ਫਸਲ ਦੇ ਝਾੜ 'ਤੇ ਵੀ ਪੈਂਦਾ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਤੇ ਇਸ ਕਰਕੇ ਚਿੱਟੋਂ ਦੀ ਜਿਹੜੀ ਬਿਮਾਰੀ ਆ ਇਹਨੂੰ ਕੰਟਰੋਲ ਕਰਨ ਲਈ ਆਪਾਂ ਜਿਹੜੀ ਪ੍ਰੋਪੀਕੋਨਾਜ਼ੋਲ ਦਵਾਈ ਹੈ ਜੀ 200 ml ਪ੍ਰਤੀ ਏਕੜ ਹਿਸਾਬ ਨਾਲ ਸਪਰੇਅ ਕਰ ਦਈਏ ਤਾਂ ਚਿੱਟੋਂ ਤੇ ਕੰਟਰੋਲ ਹੋ ਜਾਂਦਾ।
ਹੂੰ
ਤੇ ਜਿਹੜੀ ਤੁਸੀਂ ਕਾਂ ਗਿਆਰੀ ਦੀ ਗੱਲ ਕਰੀ ਆ, ਉਹ ਕਾਂ ਗਿਆਰੀ ਨਾਂ ਦੀ ਜਿਹੜੀ ਬਿਮਾਰੀ ਆ ਇਹ ਬੜੀ ਪੁਰਾਣੀ ਬਿਮਾਰੀ ਹੈ ਜੀ, ਆਉਂਦੀ ਲਾਜ਼ਮੀ ਆ ਇਹ ਖੇਤਾਂ ਦੇ ਵਿੱਚ।
ਜੀ, ਹੂੰ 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 ਹੂੰ
ਸੋ ਇਹ ਕਾਂ ਗਿਆਰੀ ਦੀ ਬਿਮਾਰੀ ਦੇ ਪਹਿਲਾਂ ਤਾਂ ਲੱਛਣ ਇਹ ਆ ਵੀ ਜਿਹੜਾ ਤੁਹਾਡਾ ਸਿੱਟਾ ਹੈਗਾ ਕਣਕ ਦਾ, ਉਹਦੇ ਵਿੱਚ ਦਾਣਾ ਬਣਨ ਦੀ ਬਜਾਏ ਸਾਰਾ ਹੀ ਕਾਲੇ ਰੰਗ ਦੇ ਸੁਆਹ ਨਾਲ ਭਰ ਜਾਂਦਾ,
ਹੂੰ ਪਾਊਡਰ ਨਾਲ ਭਰ ਜਾਂਦਾ
ਅੱਛਾ,
ਧੂੜੇ ਨਾਲ ਭਰ ਜਾਂਦਾ, ਕਾਲੇ ਧੂੜੇ ਨਾਲ।
ਜੀ। ਹੂੰ
ਓਏ ਹੋਏ ਹੋਏ ਹੋਏ।
ਹਾਂਜੀ।
ਹੂੰ
ਤੇ ਇਹ ਜਿਹੜਾ ਕਾਲਾ ਧੂੜਾ ਹੈਗਾ, ਉਸ ਤੋਂ ਬਾਅਦ ਜਦੋਂ ਆਪਾਂ ਖੇਤ ਦੀ ਕਟਾਈ ਕਰਦੇ ਹਾਂ ਉਹੋ ਹੀ ਧੂੜਾ ਤੰਦਰੁਸਤ ਦਾਣਿਆਂ ਦੇ ਉੱਤੇ ਪੈ ਜਾਂਦਾ, ਤਾਂ ਫੇਰ ਉਹ ਅਗਲੇ ਸਾਲ ਆ ਜਾਂਦਾ।
ਹੂੰ
ਸੋ ਇਹ ਜਿਹੜੀ ਕਾਂ ਗਿਆਰੀ ਨਾਂ ਦੀ ਬਿਮਾਰੀ ਆ, ਇਹਦੇ ਲਈ ਬੀਜ ਦੀ ਸੋਧ ਬਹੁਤ ਹੀ ਜ਼ਰੂਰੀ ਹੈ ਜੀ, ਜਿਹਦੇ ਵਿੱਚ ਤੁਹਾਡੇ ਕੋਲੇ ਰੈਕਸਲੀਜੀ ਦਵਾਈ 13 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਵਰਤ ਸਕਦੇ ਹੋ, ਜਾਂ ਵੀਟਾਵੈਕਸ ਦਵਾਈ ਆ ਉਹ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਵੀਟਾਵੈਕਸ ਪਾਵਰ ਦਵਾਈ ਆ ਗਈ ਹੈ 120 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ।
ਹੂੰ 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 ਛਿੜਕਾਅ ਕਰਨਾ ਜੀ ਇਹਨਾਂ ਦਾ,
ਜਿਹੜੇ ਇਹ 40 ਕਿਲੋ ਬੀਜ ਨੂੰ ਲਾਉਣੀ ਹੈ ਜੀ ਆਪਾਂ ਬੀਜ ਸੋਧ, ਹਾਂ, ਪ੍ਰਤੀ ਏਕੜ 40 ਕਿਲੋ ਬੀਜ ਨੂੰ ਆਪਾਂ ਲਾਉਣੀ ਹੈ ਜੀ।
ਲਾਉਣੀ ਆ, ਬੀਜ ਨੂੰ ਲਾਉਣੀ ਆ।
ਤੇ ਉਹ 40 ਕਿਲੋ ਬੀਜ ਨੂੰ ਜਦੋਂ ਜਾਂ ਇੱਕ ਸਾਡੇ ਕੋਲੇ ਚੌਹਾਨ ਸਾਹਿਬ ਨਵੀਂ ਯੂਨੀਵਰਸਿਟੀ ਨੇ ਨਿਓਨੈਕਸ ਨਾਂ ਦੀ ਦਵਾਈ ਦਿੱਤੀ ਆ, ਉਹ 2 ml 1 kilo ਬੀਜ ਨੂੰ ਲੱਗਣੀ ਆ। ਉਹ ਨਾਲ ਦੀ ਨਾਲ ਹੀ ਸਿਉਂਕ ਲਈ ਵੀ ਜਿਹੜਾ ਇਹ ਕਾਰਗਰ ਸਿੱਧ ਹੁੰਦੀ ਆ ਤੇ ਕਾਂਗਰੀ ਲਈ ਵੀ ਸਿੱਧ ਹੁੰਦੀ ਆ।
ਹੂੰ ਹੂੰ
ਸੋ ਬੀਜ ਦੀ ਸੋਧ ਹੋ ਜੇ ਤਾਂ ਫਿਰ ਇਸ ਬਿਮਾਰੀ ਦੇ ਉੱਤੇ ਜਿਹੜਾ ਉਹ ਆਪਣਾ ਰੋਕਥਾਮ ਹੋ ਜਾਂਦੀ ਹੈ।
ਚੌਹਾਨ ਸਾਹਿਬ, ਸਿੱਧੀ ਜਿਹੀ ਗੱਲ ਹੈ ਵੀ ਬਾਅਦ ਚੋਂ ਜੋ ਐਵੇਂ ਇੰਨੀਆਂ ਸਮੱਸਿਆਵਾਂ ਆਉਣੀਆਂ ਹੈ ਨਾ, ਪਹਿਲੋਂ ਜਦੋਂ ਅਸੀਂ ਬਿਜਾਈ ਕਰਨੀ ਹੈ ਜੀ ਉਦੋਂ ਹੀ ਸੋਧ ਲਾਂਗੇ, ਹੈ ਨਾ।
ਪਹਿਲਾਂ ਹੀ ਕਿਉਂ ਨਹੀਂ ਹੱਲ ਕਰ ਲੈਂਦੇ? ਬਹੁਤਾ ਟਾਈਮ ਵੀ ਨਹੀਂ ਲੱਗਦਾ, ਹਨਾ?
ਕਹਿੰਦੇ ਹੁੰਦੇ ਸੀ ਨਾ, ਬੀ ਪਾਈਏ ਚੁਣ ਕੇ ਤੇ ਪਾਣੀ ਪੀਏ ਪੁਣ ਕੇ, ਹੈ ਨਾ।
ਚੁਣ ਕੇ ਬੁਣ ਕੇ। ਤੇ ਆਪਾਂ ਕਿਉਂ ਨਹੀਂ ਥੋੜੀ ਜਿਹੀ ਦਵਾਈ ਆ ਜਿਹੜੀ ਬੀਜ ਨੂੰ ਲਾ ਕੇ ਬਿਜਲੀ ਤੇ ਆਉਣ ਵਾਲੇ ਸਮੇਂ 'ਚ ਆਹ ਦੇਖ ਲਓ ਕਿੰਨੀਆਂ ਬਿਮਾਰੀਆਂ ਹੋਣ।
ਆਧਾਰ ਹੀ ਇਹੋ ਹੀ ਆ। ਪੁਰਾਣੇ ਜ਼ਮਾਨੇ ਦੇਖੋ ਤੁਸੀਂ, ਯਾਦ ਹੈ ਤੁਹਾਨੂੰ ਘੜਿਆਂ 'ਚ ਪਾ ਕੇ ਬੀਜ ਸੋਧਦੇ ਹੁੰਦੇ, ਘੜੇ 'ਚ ਪਾ ਕੇ ਐ ਮਲਾਂਦੇ ਰਹਿਣਾ ਸਾਰਾ।
ਹਾਂ, ਬੀਜ ਸੋਧਦੇ ਸੀ ਜੀ। ਉਹ ਹੁਣ ਵੀ ਡਰਮ ਜੇ ਬਣੇ ਹੋਏ ਆ ਜੀ, ਖੇਤੀਬਾੜੀ ਮਹਿਕਮੇ ਕੋਲ ਹੈਗੇ ਨੇ।
ਆ ਬਿਲਕੁਲ ਬਣੇ ਆ ਹਾਂ, ਥੋੜਾ ਜਿਹਾ ਦੇਖੋ ਜੇ ਸ਼ੁਰੂ ਤੋਂ ਅਸੀਂ ਇੰਨੀ ਕੁ ਮਿਹਨਤ ਕਰ ਲਾਂਗੇ ਤੇ।
ਹਾਂ।
ਅੱਛਾ ਡਾਕਟਰ ਸਾਹਿਬ, ਕਈ ਵਾਰੀ ਨਾ ਇਹ ਦੇਖਣ ਚ ਆਉਂਦਾ ਆ ਵੀ ਪੱਤੇ ਸਿੱਟੇ ਇਹ ਝੁਲਸੇ ਝੁਲਸੇ ਜੇ ਲੱਗਦੇ ਆ,
ਹੂੰ ਹੂੰ
ਜੀ ਜੀ ਜੀ।
ਹੈ ਨਾ, ਇਹਦਾ ਕੀ ਕਾਰਨ ਆ ਤੇ ਇਹਦਾ ਕੀ ਇਲਾਜ ਹੈਗਾ ਸਾਡੇ ਕੋਲ?
ਇਹ ਮਿੱਠਾ ਸਿੰਘ ਜੀ, ਇੱਕ ਝੁਲਸ ਰੋਗ ਵੀ ਪੈਂਦਾ ਜੀ ਕਣਕ ਨੂੰ।
ਹਾਂ ਹਾਂ ਹਾਂ
ਇਹ ਝੁਲਸ ਰੋਗ ਜਿਹੜਾ ਇਹ ਕਣਕ ਦੇ ਜਿਹੜੇ ਸਿੱਟੇ ਹੈਗੇ ਆ, ਉਹਨੂੰ ਅਸੀਂ ਫਜੇਰੀਅਮ ਨਾਂ ਦੀ ਉੱਲੀ ਦਾ ਜਿਹੜਾ ਹਮਲਾ ਕਹਿ ਦਿੰਦੇ ਆ।
ਹਾਂ ਹਾਂ ਹਾਂ।
ਉਹਦੇ ਵਿੱਚ ਕੀ ਹੋ ਜਾਂਦਾ ਵੀ ਕੁਝ ਸਿੱਟਿਆਂ ਦੇ ਵਿੱਚ ਹਿੱਸਾ ਜਿਹੜਾ ਦਾਣਿਆਂ ਦਾ ਉਹ ਪਹਿਲਾਂ ਭੂਰੇ ਰੰਗ ਦਾ ਹੋ ਜਾਂਦਾ ਤੇ ਭੂਰੇ ਤੋਂ ਬਾਅਦ ਚੋਂ ਲਾਲੀ ਮਾਰਨ ਲੱਗ ਜਾਂਦਾ। ਉਹਨਾਂ ਦੇ ਵਿੱਚ ਜਾਂ ਤਾਂ ਜਿਹੜੇ ਦਾਣੇ ਆ ਉਹ ਬਣਦੇ ਹੀ ਨਹੀਂ ਗੇ। ਜੇ ਦਾਣੇ ਬਣਨਗੇ ਤਾਂ ਫਿਰ ਉਹ ਝੁਰੜ ਮੁਰੜੇ ਬਣਨਗੇ ਤੇ ਕਮਜ਼ੋਰ ਬਣਨਗੇ।
ਅੱਛਾ,
ਤੇ ਨਾਲ ਹੀ ਜਿਹੜਾ ਇਸ ਬਿਮਾਰੀ ਦਾ ਜਦੋਂ ਹਮਲਾ ਹੁੰਦਾ, ਇੱਕ ਗੱਲ ਬੜੀ ਅਹਿਮ ਆ ਵੀ ਉਹਨਾਂ ਦਾਣਿਆਂ ਦੇ ਵਿੱਚ ਮਾਈਕੋਟੌਕਸਿਨ ਨਾਂ ਦਾ ਇੱਕ ਜ਼ਹਿਰ ਬਣ ਜਾਂਦਾ ਜੀ, ਜਿਹੜਾ ਮਨੁੱਖੀ ਤੇ ਜਾਨਵਰਾਂ ਦੀ ਸਿਹਤ ਲਈ ਬੜਾ ਹਾਨੀਕਾਰਕ ਹੈ ਜੀ, ਖਤਰਨਾਕ।
ਖਤਰਨਾਕ ਆ।
ਸੋ ਇਹਦਾ ਵੀ ਜਿਹੜਾ ਹੈਗਾ ਆਪਾਂ ਜਿਹੜਾ ਬਚਾਅ ਉਹ ਜ਼ਰੂਰੀ ਕਰਨਾ, ਜਿਹਦੇ ਵਿੱਚ ਕੀ ਹੋ ਜਾਂਦਾ ਵੀ ਤੁਸੀਂ ਤੰਦਰੁਸਤ ਬੀਜ ਵਰਤਣਾ। ਪਹਿਲੀ ਤਾਂ ਗੱਲ ਹੈ ਜੀ, ਤੰਦਰੁਸਤ ਬੀਜ ਦੇ ਵਿੱਚ ਕੀ ਹੈ ਵੀ ਬੀਜ ਨੂੰ ਜਦੋਂ ਆਪਾਂ ਛਾਨਣਾ ਲਾ ਦਈਦਾ, ਅੱਡ ਅੱਡ ਛਾਨਣਿਆਂ ਵਿੱਚ ਦੀ ਲੰਘ ਜਾਂਦਾ, ਤਾਂ ਜਿਹੜਾ ਇਹ ਬਿਮਾਰੀ ਵਾਲਾ ਬੀਜ ਆ ਉਹ ਪਹਿਲਾਂ ਹੀ ਪਾਸੇ ਹੋ ਜਾਂਦਾ ਜੀ ਬੀਜ ਨਾਲੋਂ।
ਜੀ ਜੀ ਜੀ
ਤੇ ਫਿਰ ਉਹਨਾਂ ਖੇਤਾਂ ਵਿੱਚੋਂ ਬੀਜ ਦੀ ਜਿਹੜੀ ਆ ਆਪਾਂ ਚੋਣ ਕਰਨੀ ਆ ਜਿਨ੍ਹਾਂ ਦੇ ਵਿੱਚ ਇਹਦਾ ਬਿਮਾਰੀ ਦਾ ਹਮਲਾ ਹੋਵੇ ਹੀ ਨਾ।
ਹੋਵੇ ਨਾ, ਤੰਦਰੁਸਤ ਫਸਲ ਚੁਣੀਏ ਬੀਜ
ਜੀ ਜੀ ਜੀ, ਬਿਲਕੁਲ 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 ਬਿਲਕੁਲ
ਜੀ।
ਵਾਸਤੇ।
ਗੱਲ ਸਹੀ ਆ ਚੌਹਾਨ ਸਾਹਿਬ, ਕਰਨਾ ਚਾਹੀਦਾ ਜਿਵੇਂ ਮਾਹਰ ਆਂਦੇ ਆ, ਇਹਨਾਂ ਦਾ ਕਹਿਣਾ ਮੰਨ ਕੇ ਹੀ ਅੱਗੋਂ ਫਸਲਬਾੜੀ ਸਾਨੂੰ ਕਰਨੀ ਚਾਹੀਦੀ ਆ।
ਹੂੰ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ ਲਓ ਜੀ ਚੌਹਾਨ ਸਾਹਿਬ, ਮੌਸਮ ਵਾਲੇ ਮਹਿਕਮੇ ਵਾਲਿਆਂ ਨੇ ਖਬਰ ਘੱਲੀ ਆ ਤਾਪਮਾਨ ਦੀ।
ਹੂੰ ਦੱਸ ਦਿਓ ਫਿਰ, ਦੱਸ ਦਿਓ।
ਪਹਿਲਾਂ ਪਿਛਲੇ 24 ਘੰਟਿਆਂ 'ਚ ਤਾਪਮਾਨ ਜਿਹੜਾ ਜਲੰਧਰ ਵੱਧ ਤੋਂ ਵੱਧ 20.7 ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ 7.7।
ਹੂੰ ਜੀ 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 ਜੀ
ਗੁਰਦਾਸਪੁਰ 'ਚ 21 ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 7।
ਜੀ
ਫਿਰੋਜ਼ਪੁਰ 'ਚ 22.7 ਤੇ 8 ਡਿਗਰੀ ਸੈਲਸੀਅਸ।
ਜੀ
ਪਟਿਆਲਾ ਵੱਧ ਤੋਂ ਵੱਧ 22.9 ਤੇ ਘੱਟ ਤੋਂ ਘੱਟ 8.9।
ਜੀ।
ਅੰਮ੍ਰਿਤਸਰ 'ਚ ਵੱਧ ਤੋਂ ਵੱਧ 20.6 ਤੇ ਘੱਟ ਤੋਂ ਘੱਟ 5.2 ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ 20.6 ਤੇ ਘੱਟ ਤੋਂ ਘੱਟ 6.6 ਡਿਗਰੀ ਸੈਲਸੀਅਸ ਤਾਪਮਾਨ ਰਿਹਾ ਜੀ।
ਹੂੰ
ਆਉਣ ਵਾਲੇ 24 ਘੰਟਿਆਂ 'ਚ ਮੌਸਮ ਦੇ ਬਾਰੇ ਜਿਹੜੀ ਇਹਨਾਂ ਨੇ ਖਬਰ ਘੱਲੀ ਆ, ਠੰਡ ਪਏਗੀ, ਠੰਡੀਆਂ ਠੰਡੀਆਂ ਹਵਾਵਾਂ ਚੱਲਣਗੀਆਂ।
ਅੱਛਾ ਅੱਛਾ,
ਇਹ ਠੰਡ ਮੌਸਮ ਦਾ ਹਾਲ ਆ, ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਲੋਈ ਨਾਲ ਰੱਖੀਏ।
ਹਾਂ, ਰੱਖਣੀ ਪੈਣੀ ਆ, ਜੇ ਸਰੀਰ ਬਚਾਉਣਾ ਆ ਤੇ ਰੱਖਣੀ ਪੈਣੀ ਆ ਜੀ, ਹੈ ਨਾ?
ਜੀ ਜੀ ਜੀ, ਬਿਲਕੁਲ ਬਿਲਕੁਲ।
ਹਾਂ, ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸਾਡੇ ਪ੍ਰੋਗਰਾਮ ਦੇ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖੱਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖੱਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਜਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਦੇ ਹਾਂ ਵੀ ਸਾਡਾ ਪ੍ਰੋਗਰਾਮ ਦੁਬਾਰਾ ਦੇਖਣਾ ਹੋਵੇ ਜਾਂ ਪ੍ਰੋਗਰਾਮ ਜੇ ਤੁਸੀਂ ਜਦੋਂ ਆਉਂਦਾ ਸਾਡਾ ਲਾਈਵ, ਤੁਸੀਂ ਕਈ ਵਾਰੀ ਖੇਤਾਂ 'ਚ ਗਏ ਹੁੰਦੇ ਆ, ਜੇ ਪਹਿਲੀ ਵਾਰੀ ਵੀ ਦੇਖਣਾ ਹੋਵੇ ਤੇ ਸਾਡਾ ਚੈਨਲ ਹੈ DD Punjabi, ਇਹ YouTube ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਇਹ ਤੁਹਾਡੇ ਲਈ ਬਿਲਕੁਲ ਮੁਫਤ ਆ, ਇਹਦੇ ਲਈ ਤੁਹਾਨੂੰ ਕੋਈ ਪੈਸਾ ਖਰਚ ਨਹੀਂ ਕਰਨਾ ਪਏਗਾ। ਹੱਸਦੇ ਰਹੋ, ਵਸਦੇ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਬਸਕ੍ਰਾਈਬ ਕਰੋ ਤੇ ਵੇਖਦੇ ਰਹੋ DD Punjabi. Doctor ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ।
ਜੈ ਹਿੰਦ।